ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇੜਕੇ ਪਿੰਡ ਤੋਂ ਚੱਲ ਕੇ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਮਾਣੂਕੇ ਪਹੁੰਚੇ। ਅੱਗੇ ਫੇਰ ਲੱਖੇ ਦੇ ਵਿੱਚ ਹੀ ਹੁੰਦੇ ਹੋਏ ਹਠੂਰ ਪਿੰਡ ਪਹੁੰਚ ਗਏ, ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਗੁਰੂ ਘਰ ਬਣਿਆ ਹੋਇਆ ਗੁਰਦੁਆਰਾ ਸਾਹਿਬ, ਉਸ ਸਥਾਨ ਤੇ ਪਹੁੰਚ ਗਏ। ਉੱਥੇ ਸ਼ਾਮ ਦਾ ਉਸ ਟਾਈਮ ਨਿਤਨੇਮ ਹੋ ਰਿਹਾ ਸੀ, ਰਹਿਰਾਸ ਦਾ ਪਾਠ ਪਾਠੀ ਸਿੰਘ ਨਿਤਨੇਮ ਕਰ ਰਿਹਾ ਸੀ। ਬਾਬਾ ਬਲਵੰਤ ਸਿੰਘ ਜੀ ਮਹਾਰਾਜ ਅੱਗੇ ਜਾ ਕੇ ਗੁਰਦੁਆਰੇ ਸਾਹਿਬ ਦੇ ਵਿੱਚ ਇੱਟਾਂ ਦਾ ਇੱਕ ਥੜਾ ਬਣਿਆ ਹੋਇਆ ਸੀ, ਉਸ ਥੜੇ ਦੇ ਉੱਤੇ ਬੈਠ ਗਏ। ਜਦੋਂ ਡਾਲੀ ਵਾਲਾ ਸਿੰਘ ਡਾਲੀ ਲੈ ਕੇ ਆਇਆ, ਉਸ ਨੇ ਬਾਬਾ ਜੀਆਂ ਨੂੰ ਪੁੱਛਿਆ, ਭਾਈ ਕਿੱਥੋਂ ਆਏ ਹੋ ਤੁਸੀਂ, ਅੱਜ ਇੱਥੇ ਹੀ ਰਹਿਣਾ ਹੈ? ਤਾਂ ਬਾਬਾ ਜੀਆਂ ਨੇ ਕਿਹਾ, ਹਾਂ ਭਾਈ, ਅੱਜ ਇੱਥੇ ਹੀ ਰਹਾਂਗੇ। ਇੰਨਾ ਕਹਿ ਕੇ ਡਾਲੀ ਵਾਲਾ ਦਰਬਾਰ ਸਾਹਿਬ ਦੇ ਵਿੱਚ ਚਲਿਆ ਗਿਆ। ਦਰਬਾਰ ਸਾਹਿਬ ਦੇ ਵਿੱਚ ਸਾਰੀ ਸਮਾਪਤੀ ਹੋਈ। ਸਮਾਪਤੀ ਤੋਂ ਬਾਅਦ ਗ੍ਰੰਥੀ ਦੇ ਨਾਲ ਡਾਲੀ ਵਾਲਾ ਅਤੇ ਇੱਕ ਦੋ ਸਿੰਘ ਨਗਰ ਦੇ ਵਿੱਚੋਂ ਜੋ ਦਰਬਾਰ ਸਾਹਿਬ ਦੇ ਵਿੱਚ ਪਹੁੰਚੇ ਹੋਏ ਸੀ, ਉਹ ਵੀ ਬਾਹਰ ਆਏ। ਬਾਹਰ ਆ ਕੇ ਗ੍ਰੰਥੀ ਸਿੰਘ ਨੇ ਬਾਬਾ ਬਲਵੰਤ ਸਿੰਘ ਜੀ ਨੂੰ ਫੇਰ ਪੁੱਛਿਆ ਕਿ ਭਾਈ ਸਾਹਿਬ ਕਿੱਥੋਂ ਆਏ ਹੋ ਤੁਸੀਂ? ਬਾਬਾ ਜੀ ਕਹਿਣ ਲੱਗੇ, ਅਸੀਂ ਕਲੇਰਾਂ ਨਾਨਕਸਰ ਠਾਠ ਤੋਂ ਆਏ ਹਾਂ। ਅੱਛਾ ਭਾਈ, ਤੁਸੀਂ ਅੱਜ ਇੱਥੇ ਰਹਿਣਾ ਹੈ? ਬਾਬਾ ਜੀ ਕਹਿੰਦੇ, ਹਾਂ, ਅੱਜ ਭਾਈ ਇੱਥੇ ਰਹਾਂਗੇ। ਗ੍ਰੰਥੀ ਸਿੰਘ ਨੇ ਕਿਹਾ, ਆ ਜਾਓ ਤੁਸੀਂ ਫਿਰ ਲੰਗਰ ਦੇ ਵਿੱਚ ਜਲ ਪਾਣੀ ਛਕੋ। ਜਾਲੀ ਜਲ ਪਾਣੀ ਛਕ ਕੇ ਫਿਰ ਤੁਹਾਡਾ ਆਸਣ ਲਾਵਾਂਗੇ, ਫਿਰ ਆਸਣ ਤੇ ਤੁਸੀਂ ਆਰਾਮ ਕਰ ਲਿਓ।
ਤਾਂ ਲੰਗਰ ਦੇ ਵਿੱਚ ਗਏ। ਲੰਗਰ ਦੇ ਵਿੱਚ ਲਾਂਗਰੀ ਸਿੰਘ ਨੇ ਪ੍ਰਸ਼ਾਦਾ ਵਰਤਾਇਆ। ਬਾਬਾ ਜੀ ਕਹਿੰਦੇ ਅਸੀਂ ਪ੍ਰਸ਼ਾਦਾ ਛਕ ਕੇ ਭਾਂਡੇ ਸੋਧ ਕੇ ਜਦੋਂ ਅਸੀਂ ਬਾਹਰ ਨਿਕਲੇ ਲੰਗਰ ਚੋਂ ਤਾਂ ਮੈਨੂੰ ਗ੍ਰੰਥੀ ਸਿੰਘ ਨੇ ਕਿਹਾ, ਸਿਆਣਾ ਸਰੀਰ ਸੀ, ਕਹਿਣ ਲੱਗੇ ਫਕਰਾ ਉਹ ਸਾਹਮਣੇ ਤਖਤ ਪੋਸ਼ ਪਿਆ, ਤਖਤ ਪੋਸ਼ ਤੇ ਚਾਹੇ ਪੈ ਜਾਓ ਜਾਂ ਤੁਹਾਡੀ ਮਰਜ਼ੀ ਹੈ, ਜੇ ਉਹ ਥੜੇ ਦੇ ਉੱਤੇ ਆਸਣ ਲਾਉਣਾ ਤਾਂ ਉੱਥੇ ਵੀ ਲਾ ਸਕਦੇ ਹੋ। ਬਾਬਾ ਜੀ ਕਹਿੰਦੇ ਜਿੱਥੇ ਵੀ ਤੁਹਾਨੂੰ ਠੀਕ ਲੱਗਦਾ ਮੈਨੂੰ ਉੱਥੇ ਦੱਸ ਦਿਓ, ਅਸੀਂ ਤਾਂ ਉੱਥੇ ਆਰਾਮ ਕਰ ਲੈਣਾ। ਗ੍ਰੰਥੀ ਸਿੰਘ ਨੇ ਕਿਹਾ ਤੁਸੀਂ ਸਾਹਮਣੇ ਤਖਤ ਪੋਸ਼ ਤੇ ਆਰਾਮ ਕਰ ਲਓ, ਉਧਰ ਕਿਰਿਆ ਕਰਮ ਕਰਨ ਲਈ ਬਾਹਰ ਨੂੰ ਜਾਣ ਲਈ ਹੈ, ਇੱਧਰਲੇ ਪਾਸੇ ਉਹ ਨਲਕਾ ਲੱਗਿਆ ਹੋਇਆ, ਇੱਥੇ ਖੂਹੀ ਵੀ ਹੈ, ਜਿੱਥੇ ਤੁਹਾਡਾ ਚਿੱਤ ਕਰੂਗਾ ਇਸ਼ਨਾਨ ਪਾਣੀ ਕਰ ਲੈਣਾ। ਬਾਬਾ ਜੀ ਨੇ ਕਿਹਾ ਠੀਕ ਹੈ। ਬਾਬਾ ਜੀ ਜਾ ਕੇ ਤਖਤ ਪੋਸ਼ ਤੇ ਕਹਿੰਦੇ ਅਸੀਂ ਓਨਾ ਚਿਰ ਆਰਾਮ ਕੀਤਾ ਜਿੰਨਾ ਚਿਰ ਗ੍ਰੰਥੀ ਸਿੰਘ ਤੇ ਲਾਂਗਰੀ ਆਪਦਾ ਤੁਰਦੇ ਫਿਰਦੇ ਰਹੇ ਨੇ। ਜਦੋਂ ਉਹਨਾਂ ਨੇ ਆਪਦਾ ਆਰਾਮ ਕਰਨ ਲਈ ਆਪਦੇ ਆਸਣਾਂ ਤੇ ਗਏ, ਉਸ ਤੋਂ ਬਾਅਦ ਅਸੀਂ ਆਪਦਾ ਜੋ ਨਿਤਨੇਮ ਦਾ ਸਾਡਾ ਕਰਮ ਸੀ, ਸਮਾਧੀ ਲਾ ਕੇ ਪਰਮੇਸ਼ਰ ਦੇ ਨਾਲ ਇੱਕ ਮਿੱਕ ਹੋ ਕੇ ਅਸੀਂ ਆਪਦਾ ਆਨੰਦ ਮਾਣਨਾ ਸ਼ੁਰੂ ਕੀਤਾ। ਸਮਾਧੀ ਲਾਈ, ਭਾਵ ਸਮਾਧੀ ਲਾ ਕੇ ਅਸੀਂ ਤਕਰੀਬਨ ਅੱਧੀ ਰਾਤ ਤੋਂ ਜ਼ਿਆਦਾ ਟਾਈਮ ਹੋ ਗਿਆ। ਫਿਰ ਅਸੀਂ ਉੱਠ ਕੇ ਬਾਹਰ ਅੰਦਰ ਜਾ ਕੇ ਫਿਰ ਇਸ਼ਨਾਨ ਪਾਣੀ ਕੀਤਾ। ਇਸ਼ਨਾਨ ਪਾਣੀ ਕਰਕੇ ਗ੍ਰੰਥੀ ਸਿੰਘ ਦੇ ਉੱਠਣ ਤੋਂ ਵੀ ਪਹਿਲਾਂ ਹੀ ਅਸੀਂ ਫੇਰ ਆਪਦਾ ਨਿਤਨੇਮ ਕਰਨਾ ਸ਼ੁਰੂ ਕਰ ਦਿੱਤਾ। ਅਸੀਂ ਆਪਦਾ ਨਿਤਨੇਮ ਕਰੀ ਜਾਂਦੇ ਹਾਂ। ਗ੍ਰੰਥੀ ਸਿੰਘ ਉੱਠਿਆ, ਉਸਨੇ ਡਾਲੀ ਵਾਲੇ ਨੂੰ ਵੀ ਉਠਾ ਲਿਆ। ਫਿਰ ਉਹਨਾਂ ਨੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਜਦੋਂ ਫਿਰ ਚਾਹ ਲਾਂਗਰੀ ਸਿੰਘ ਨੇ ਬਣਾਈ, ਤਾਂ ਗ੍ਰੰਥੀ ਨੇ ਕਿਹਾ, ਫਕਰਾ ਆ ਜਾ, ਚਾਹ ਛਕ ਲੈ। ਅੱਬਾ ਜੀ ਕਹਿੰਦੇ ਅਸੀਂ ਉੱਠ ਕੇ ਲੰਗਰ ਵਿੱਚ ਗਏ। ਉੱਥੇ ਹੀ ਗ੍ਰੰਥੀ ਸਿੰਘ ਵੀ ਚਾਹ ਛਕਦਾ ਸੀ। ਉੱਥੇ ਕੋਲੇ ਹੀ ਗਲਾਸ ਦੇ ਵਿੱਚ ਮੈਨੂੰ ਚਾਹ ਪਾ ਦਿੱਤੀ। ਚਾਹ ਪੀ ਕੇ ਮੈਂ ਝਾੜੂ ਲੈ ਲਿਆ। ਗ੍ਰੰਥੀ ਸਿੰਘ ਨੇ ਆਪਦੀ ਗੁਰੂ ਘਰ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਦੋ ਚਾਰ ਸਰੀਰ ਹੋਰ ਨਗਰ ਵਿੱਚੋਂ ਆਏ, ਸੇਵਾ ਕਰਕੇ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ, ਹੁਕਮਨਾਮਾ ਲਿਆ, ਫਿਰ ਨਿਤਨੇਮ ਸ਼ੁਰੂ ਪ੍ਰਾਰੰਭ ਕੀਤਾ। ਜਪਜੀ ਸਾਹਿਬ ਦਾ ਸੰਪੂਰਨ ਪਾਠ ਕੀਤਾ, ਫਿਰ ਆਨੰਦ ਸਾਹਿਬ ਦਾ ਸੰਪੂਰਨ ਪਾਠ ਕੀਤਾ ਗ੍ਰੰਥੀ ਸਿੰਘ ਨੇ। ਜਦੋਂ ਅਰਦਾਸ ਕਰਨ ਲੱਗਿਆ ਤਾਂ ਅਸੀਂ ਵੀ ਝਾੜੂ ਦਾ ਸਾਰਾ ਕੰਮਕਾਰ ਕਰਕੇ, ਪੰਜ ਇਸ਼ਨਾਨਾ ਕਰਕੇ ਅਰਦਾਸ ਤੋਂ ਪਹਿਲਾਂ ਹੀ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਸਤਿਗੁਰਾਂ ਨੂੰ ਨਮਸਕਾਰ ਕਰਕੇ ਬੈਠ ਗਏ। ਅਰਦਾਸ ਹੋਈ। ਅਰਦਾਸ ਤੋਂ ਬਾਅਦ ਗ੍ਰੰਥੀ ਸਿੰਘ ਨੇ ਹੁਕਮਨਾਮਾ ਲਿਆ। ਹੁਕਮਨਾਮੇ ਤੋਂ ਬਾਅਦ ਥੋੜ੍ਹੇ ਸਰੀਰ ਬੈਠੇ ਸੀ, ਉਹਨਾਂ ਨੂੰ ਪ੍ਰਸ਼ਾਦ ਵਰਤਾਇਆ ਗਿਆ ਪਤਾਸਿਆਂ ਦਾ, ਕਿਉਂਕਿ ਨਗਰਾਂ ਦੇ ਵਿੱਚ ਜਿਹੜੀ ਸੰਗਤ ਆਉਂਦੀ ਸੀ ਨਮਸਕਾਰ ਕਰਕੇ ਮੁੜੀ ਜਾਂਦੀ ਸੀ ਤੇ ਥੋੜ੍ਹੇ ਸਰੀਰ ਸੀ ਅਰਦਾਸ ਦੇ ਵਿੱਚ। ਉਸ ਤੋਂ ਬਾਅਦ ਅਸੀਂ ਬਾਹਰ ਆਏ। ਬਾਹਰ ਆਏ ਤਾਂ ਪ੍ਰਧਾਨ ਵੀ ਗੁਰਦੁਆਰੇ ਦਾ ਆਇਆ ਹੋਇਆ ਸੀ। ਪ੍ਰਧਾਨ ਦੇ ਨਾਲ ਮੇਰੀ ਮੁਲਾਕਾਤ ਕਰਾਈ ਗ੍ਰੰਥੀ ਸਿੰਘ ਨੇ ਵੀ ਆਹ ਰਾਤ ਦਾ ਇੱਕ ਫੱਕਰ ਆਇਆ ਹੋਇਆ ਸਾਡੇ ਕੋਲੇ, ਆਹ ਦੇਖੋ ਅੱਜ ਦੀ ਜਿਹੜੀ ਸਫਾਈ ਹੈ, ਕਿੰਨੀ ਸਫਾਈ ਹੈ, ਸਾਰੇ ਝਾੜੂ ਦੀ ਸਫਾਈ ਫੱਕਰ ਨੇ ਕਰੀ ਹੈ। ਕਮੇਟੀ ਵਾਲੇ ਵੀ ਇਸ ਗੱਲ ਨੂੰ ਦੇਖ ਕੇ ਬੜੇ ਖੁਸ਼ ਹੋਏ। ਉਹਨਾਂ ਨੇ ਪੁੱਛਿਆ, ਫੱਕਰਾ ਤੇਰਾ ਕੀ ਨਾਮ ਆ? ਬਾਬਾ ਜੀ ਕਹਿੰਦੇ, ਭਾਈ ਸਾਨੂੰ ਫੱਕਰ ਹੀ ਕਹਿੰਦੇ ਨੇ, ਫੱਕਰ ਕਹਿ ਰਹੇ ਸਾਰੇ ਬੁਲਾਉਂਦੇ ਨੇ, ਕੋਈ ਰੱਬ ਜੀ ਕਹਿ ਦਿੰਦਾ, ਕੋਈ ਫੱਕਰ ਕਹਿ ਦਿੰਦਾ। ਇਸ ਤਰ੍ਹਾਂ ਕਹਿ ਕੇ ਉਹਨਾਂ ਨੇ ਪ੍ਰਧਾਨ ਨੂੰ ਕਿਹਾ ਤੇ ਪ੍ਰਧਾਨ ਨੇ ਕਿਹਾ, ਠੀਕ ਹੈ, ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ, ਜੇ ਤੁਹਾਡਾ ਮਨ ਹੈ ਤਾਂ ਇੱਥੇ ਰਹਿ ਪਵੋ ਸਾਡੇ ਕੋਲ। ਤੁਸੀਂ ਕਿੰਨੇ ਪੜ੍ਹੇ ਹੋਏ ਹੋ? ਕੀ ਤੁਸੀਂ ਬਾਣੀ ਪੜ੍ਹਦੇ ਹੋ?
ਜਾਂ ਹੋਰ ਕੀ ਕੀ ਕੰਮ ਕਰਦੇ ਹੋ? ਬਾਬਾ ਜੀ ਕਹਿੰਦੇ ਬਾਣੀ ਵੀ ਪੜ੍ਹ ਲੈਂਦੇ ਹਾਂ ਥੋੜ੍ਹੀ ਘਣੀ, ਨਿਤਨੇਮ ਵੀ ਕਰ ਲਈਦਾ, ਬਾਕੀ ਅਸੀਂ ਸੇਵਾ ਝਾੜੂ ਦੀ ਕਰਦੇ ਹਾਂ। ਚਲੋ ਪ੍ਰਧਾਨ ਕਹਿੰਦਾ ਠੀਕ ਹੈ, ਤੁਸੀਂ ਆਪਣੀ ਝਾੜੂ ਦੀ ਵੀ ਸੇਵਾ ਕਰੀ ਜਾਓ, ਬਾਕੀ ਗੁਰੂ ਘਰ ਦੇ ਵਿੱਚ ਨਿਗਰਾਨੀ ਰਹੂਗੀ, ਤੁਸੀਂ ਸਾਡੇ ਕੋਲ ਇੱਥੇ ਰਹੋ। ਹਾਂ, ਜੇ ਤੁਸੀਂ ਪੱਕਾ ਸਾਡੇ ਕੋਲ ਰਹਿਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਕੁਝ ਮਾਇਆ ਵੀ ਦੇ ਦਿਆ ਕਰਾਂਗੇ, ਸਾਨੂੰ ਦੱਸੋ ਕਿੰਨੇ ਪੈਸੇ ਤੁਸੀਂ ਲਵੋਗੇ। ਤਾਂ ਬਾਬਾ ਜੀ ਨੇ ਕਿਹਾ, ਪ੍ਰਧਾਨ ਜੀ ਅਸੀਂ ਤਾਂ ਸੇਵਕ ਬਣ ਕੇ ਆਏ ਹਾਂ, ਸੇਵਾ ਕਰਨ ਵਾਸਤੇ ਆਏ ਹਾਂ, ਸਾਨੂੰ ਕੋਈ ਮਾਇਆ ਦੀ ਲੋੜ ਨਹੀਂ, ਨਾ ਅਸੀਂ ਮਾਇਆ ਲੈਣੀ ਹੈ। ਅਸੀਂ ਤਾਂ ਜਿੰਨਾ ਕੁ ਚਿਰ ਸੇਵਾ ਸਾਡਾ ਮਨ ਕਰੂਗਾ ਅਸੀਂ ਸੇਵਾ ਕਰਦੇ ਰਹਾਂਗੇ। ਚਲੋ ਪ੍ਰਧਾਨ ਜੀ ਕਹਿੰਦੇ ਠੀਕ ਹੈ ਭਾਈ ਫਕਰਾ, ਫਿਰ ਤੇਰੀ ਮਰਜ਼ੀ ਹੈ ਤੇ ਜਿੰਨਾ ਚਿਰ ਤੂੰ ਰਹਿਣਾ ਤੂੰ ਰਹਿ ਸਕਦਾ ਹੈ, ਆਪਦੀ ਬਾਬਾ ਜੀਆਂ ਨਾਲ ਮਿਲ ਕੇ ਸੇਵਾ ਕਰੀ ਜਾਇਆ ਕਰੋ। ਇਸ ਤਰ੍ਹਾਂ ਕਹਿ ਕੇ ਕਈ ਦਿਨ ਲੰਘ ਗਏ। ਕਈ ਦਿਨ ਤੋਂ ਬਾਅਦ ਫਿਰ ਗ੍ਰੰਥੀ ਸਿੰਘ ਨੂੰ ਕੋਈ ਕੰਮ ਹੋ ਗਿਆ। ਉਹ ਇੱਕ ਦਿਨ ਪ੍ਰਧਾਨ ਨੂੰ ਕਹਿ ਕੇ ਚਲਾ ਗਿਆ ਕਿ ਸ਼ਾਮ ਨੂੰ ਮੈਂ ਮੁੜ ਆਊਂਗਾ, ਮੈਨੂੰ ਕੋਈ ਜ਼ਰੂਰੀ ਕੰਮ ਹੈ, ਕਹਿ ਕੇ ਚਲਿਆ ਗਿਆ। ਜਾਂਦਾ ਹੋਇਆ ਬਾਬਾ ਜੀਆਂ ਨੂੰ ਗ੍ਰੰਥੀ ਸਿੰਘ ਨੇ ਕਿਹਾ, ਜੇ ਮੈਂ ਲੇਟ ਹੋ ਗਿਆ ਤੁਸੀਂ ਨਿਤਨੇਮ ਕਰ ਲਿਓ। ਬਾਬਾ ਜੀ ਨੇ ਕਿਹਾ ਠੀਕ ਹੈ, ਅਸੀਂ ਕਰ ਲਵਾਂਗੇ। ਇਸ ਤਰ੍ਹਾਂ ਕਹਿ ਕੇ ਗ੍ਰੰਥੀ ਸਿੰਘ ਉਸ ਦਿਨ ਸ਼ਾਮ ਨੂੰ ਨਹੀਂ ਆਇਆ। ਅਸੀਂ ਆਪਦੇ ਟਾਈਮ ਦੇ ਨਾਲ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਅਸੀਂ ਸ਼ਾਮ ਦਾ ਜਦੋਂ ਨਿਤਨੇਮ ਪ੍ਰਾਰੰਭ ਕੀਤਾ, ਸਪੀਕਰ ਦੇ ਵਿੱਚ ਨਿਤਨੇਮ ਕਰਦੇ ਸੀ। ਕਈ ਜਾਣਿਆਂ ਨੇ ਦਰਬਾਰ ਦੇ ਵਿੱਚ ਆ ਕੇ ਬੈਠਣਾ ਕੀਤਾ ਤੇ ਰਹਿਰਾਸ ਦਾ ਪਾਠ ਹੋਇਆ। ਉਸ ਤੋਂ ਬਾਅਦ ਮੈਂ ਅਰਦਾਸ ਕਰੀ, ਬਾਬਾ ਜੀ ਕਹਿੰਦੇ ਫੇਰ ਅਸੀਂ ਅਰਦਾਸ ਕਰਕੇ ਸਤਿਗੁਰਾਂ ਦਾ ਹੁਕਮਨਾਮਾ ਲਿਆ। ਹੁਕਮਨਾਮੇ ਤੋਂ ਬਾਅਦ ਲਾਂਗਰੀ ਸਿੰਘ ਆ ਗਿਆ, ਪ੍ਰਧਾਨ ਵੀ ਆ ਗਿਆ, ਇੱਕ ਦੋ ਸਿੰਘ ਹੋਰ ਕਮੇਟੀ ਵਾਲੇ ਆ ਗਏ ਨਾਲ। ਆ ਕੇ ਉਹਨਾਂ ਨੇ ਸਾਰਿਆਂ ਨੇ ਸੁੱਖ ਆਸਣ ਦੀ ਸੇਵਾ ਕਰਨ ਵੇਲੇ ਮੇਰੇ ਨਾਲ ਸੇਵਾ ਕਰਵਾਈ, ਆਸਣ ਝਾੜੇ, ਸਾਰੀ ਸੇਵਾ ਕਰਵਾ ਕੇ ਅਸੀਂ ਦਰਬਾਰ ਸਾਹਿਬ ਦੀ ਸਮਾਪਤੀ ਤੋਂ ਬਾਅਦ ਬਾਹਰ ਅਸੀਂ ਆ ਕੇ ਜਦੋਂ ਖੜ੍ਹੇ ਤਾਂ ਪ੍ਰਧਾਨ ਨੇ ਫੇਰ ਮੈਨੂੰ ਕਿਹਾ, ਬਾਬਾ ਜੀ ਤੜਕਿਓਂ ਦੱਸੋ ਕੈ ਵਜੇ ਤੁਸੀਂ ਤਿਆਰ ਹੋ ਜਾਓਗੇ? ਬਾਬਾ ਜੀ ਕਹਿੰਦੇ ਅਸੀਂ ਤਾਂ ਤਿਆਰ ਹੀ ਹੁੰਦੇ ਹਾਂ, ਜਦ ਮਰਜ਼ੀ ਆ ਜਿਓ।
ਅਸੀਂ ਤਾਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਤਿਆਰ ਹੋਵਾਂਗੇ, ਜਦ ਮਰਜ਼ੀ ਹੁਕਮ ਕਰੋਗੇ ਆਪਾਂ ਸੇਵਾ ਕਰਕੇ ਗੁਰੂ ਮਹਾਰਾਜ ਦੀ ਪ੍ਰਕਾਸ਼ ਕਰ ਲਾਂਗੇ। ਪ੍ਰਕਾਸ਼ ਤੋਂ ਬਾਅਦ ਹੁਕਮਨਾਮਾ ਤੇ ਨਿਤਨੇਮ ਸ਼ੁਰੂ ਕਰ ਲਾਂਗੇ। ਬਾਬਾ ਜੀ ਨੇ ਉਹ ਕਮੇਟੀ ਵਾਲਿਆਂ ਨੂੰ ਕਹਿ ਦਿੱਤਾ। ਬਾਬਾ ਜੀ ਉਸ ਤੋਂ ਬਾਅਦ ਜਲ ਪਾਣੀ ਛਕਿਆ, ਜਲ ਪਾਣੀ ਛਕ ਕੇ ਆਪਦੇ ਆਸਣ ਤੇ ਆ ਗਏ। ਆਸਣ ਤੇ ਆਪਦਾ ਜਿੰਨਾ ਚਿਰ ਲਾਂਗਰੀ ਸਿੰਘ ਆਪਦਾ ਲੰਗਰ ਦਾ ਕਾਰੋਵਿਹਾਰ ਸੰਭਾਲਦਾ ਸੀ, ਓਨਾ ਚਿਰ ਬਾਬਾ ਜੀ ਕਹਿੰਦੇ ਅਸੀਂ ਆਰਾਮ ਕਰਦੇ ਰਹੇ। ਜਦੋਂ ਉਹ ਟਿਕ ਗਿਆ ਫਿਰ ਅਸੀਂ ਆਪਦੀ ਉਹੀ ਸਮਾਧੀ ਲਾ ਕੇ ਪਰਮੇਸ਼ਰ ਦੇ ਨਾਲ ਇੱਕ ਇੱਕ ਹੋ ਕੇ ਆਨੰਦ ਮਾਣਨਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਬਾਬਾ ਜੀ ਕਹਿੰਦੇ ਸੁਬਾਹ ਜਦੋਂ ਅੰਮ੍ਰਿਤ ਵੇਲਾ ਹੋਇਆ, ਅਸੀਂ ਆਪਦੇ ਨਿਤਨੇਮ ਅਨੁਸਾਰ ਅੱਧੀ ਰਾਤ ਤੋਂ ਬਾਅਦ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਆਪਦਾ ਨਿਤਨੇਮ ਸ਼ੁਰੂ ਕਰ ਦਿੱਤਾ। ਆਪਦਾ ਨਿਤਨੇਮ ਕਰਦੇ ਸੀ। ਤਕਰੀਬਨ ਤਿੰਨ ਕੁ ਵਜੇ ਕਮੇਟੀ ਵਾਲੇ ਅਤੇ ਜੋ ਰੋਜ਼ ਆ ਕੇ ਗੁਰੂ ਘਰ ਦੇ ਵਿੱਚ ਤਿੰਨ ਚਾਰ ਸਰੀਰ ਅੰਦਰ ਦਰਬਾਰ ਸਾਹਿਬ ਝਾੜੂ ਮਾਰਦੇ, ਸਫਾਈ ਕਰਦੇ ਅਤੇ ਵਸਾਈ ਕਰਾਉਂਦੇ, ਉਹ ਸਿੰਘ ਆ ਗਏ। ਆ ਕੇ ਸਾਰੇ ਜਾਣੇ ਜਦੋਂ ਆ ਕੇ ਰੰਗ ਲਾਂਗਰੀ ਉਠਾ ਲਿਆ ਤੇ ਮੈਂ ਪਹਿਲਾਂ ਹੀ ਉਹਨਾਂ ਤੋਂ ਤਿਆਰ ਬਰ ਤਿਆਰ ਬੈਠਾ ਸੀ, ਆਪਦਾ ਨਿਤਨੇਮ ਕਰ ਰਿਹਾ ਸੀ। ਲਾਂਗਰੀ ਨੇ ਉੱਠ ਕੇ ਚਾਹ ਬਣਾਈ। ਚਾਹ ਬਣਾ ਕੇ ਉਸ ਤੋਂ ਬਾਅਦ ਬਾਬਾ ਜੀ ਕਹਿੰਦੇ ਸਾਨੂੰ ਪ੍ਰਧਾਨ ਨੇ ਹਾਕ ਮਾਰੀ, ਫਕਰਾ ਆ ਜਾ, ਚਾਹ ਬਣ ਗਈ ਆ, ਚਾਹ ਛਕ ਲੈ। ਅਸੀਂ ਉੱਠ ਕੇ ਲੰਗਰ ਦੇ ਵਿੱਚ ਜਾ ਕੇ ਚਾਹ ਛਕੀ। ਜਿਹੜੇ ਹੋਰ ਸਰੀਰ ਆਏ ਸੀ ਉਹਨਾਂ ਨੇ ਵੀ ਸਾਰਿਆਂ ਨੇ ਚਾਹ ਛਕ ਲਈ। ਚਾਹ ਛਕ ਕੇ ਅਸੀਂ ਸਾਰੇ ਦਰਬਾਰ ਸਾਹਿਬ ਦੇ ਵਿੱਚ ਚਲੇ ਗਏ। ਦਰਬਾਰ ਸਾਹਿਬ ਦੇ ਵਿੱਚ ਜਾ ਕੇ ਥੜੇ ਦੀ ਸਾਰੀ ਸਫਾਈ ਕਰੀ। ਸਫਾਈ ਕਰਨ ਤੋਂ ਬਾਅਦ ਵਿਛਾਈ ਕੀਤੀ। ਵਿਛਾਈ ਤੋਂ ਬਾਅਦ ਸਤਿਗੁਰਾਂ ਦਾ ਪ੍ਰਕਾਸ਼ ਕੀਤਾ। ਪ੍ਰਕਾਸ਼ ਕਰਕੇ ਜਦੋਂ ਅਸੀਂ ਹੁਕਮਨਾਮਾ ਲੈਣ ਲੱਗੇ ਉਦੋਂ ਤਕਰੀਬਨ ਚਾਰ ਸਵਾ ਚਾਰ ਦਾ ਟਾਈਮ ਹੋ ਚੁੱਕਿਆ ਸੀ। ਅਸੀਂ ਹੁਕਮਨਾਮਾ ਲਿਆ। ਹੁਕਮਨਾਮੇ ਤੋਂ ਬਾਅਦ ਜਦੋਂ ਮੈਂ ਨਿਤਨੇਮ ਸ਼ੁਰੂ ਕੀਤਾ ਤਾਂ ਪ੍ਰਧਾਨ ਜੀ ਜਾਂ ਕਮੇਟੀ ਵਾਲੇ ਮਤਲਬ ਹੈਰਾਨ ਹੋਈ ਜਾਣ ਕਿ ਛੋਟਾ ਜਿਹਾ ਬੱਚਾ ਹੈ, ਛੋਟੀ ਉਮਰ ਹੈ, ਕਿੰਨਾ ਸੁੰਦਰ ਪਾਠ ਕਰਦਾ ਹੈ, ਕਿਹੋ ਜਿਹਾ ਬੋਲ ਹੈ, ਬੜਾ ਮਿੱਠਾ ਬੋਲ ਹੈ, ਇਹਨੂੰ ਆਪਾਂ ਬੇਨਤੀ ਕਰਕੇ ਆਪਾਂ ਇੱਥੇ ਹੀ ਰੱਖ ਲਈਏ। ਉਹ ਐ ਵਿਚਾਰਾਂ ਕਰਦੇ ਨੇ ਬੈਠੇ ਦਰਬਾਰ ਸਾਹਿਬ ਦੇ ਵਿੱਚ ਹੀ, ਤੇ ਮੈਨੂੰ ਸੁਣਦੇ ਨਹੀਂ ਹੈਗੇ, ਸਾਹਮਣੇ ਦੇਖ ਰਹੇ ਨੇ। ਮੈਂ ਨਿਤਨੇਮ ਕਰਕੇ ਅਰਦਾਸ ਕੀਤੀ। ਹੁਕਮਨਾਮਾ ਤਕਰੀਬਨ ਅੱਗੇ ਦੋ ਚਾਰ ਦਿਨ ਜਦੋਂ ਮੈਨੂੰ ਰਹਿੰਦੇ ਨੂੰ ਹੋ ਗਏ ਸੀ, ਪਰ ਚਾਰ ਪੰਜ ਸਰੀਰ ਹੁੰਦੇ। ਉਸ ਦਿਨ ਕਾਫੀ ਸੰਗਤ ਆ ਗਈ। ਆ ਕੇ ਸਾਰੇ ਬੈਠੀ ਜਾਣ, ਜਿਹੜਾ ਵੀ ਬੈਠ ਜਾਂਦੇ ਸੀ ਉੱਠ ਕੇ ਨਹੀਂ ਸੀ ਜਾਂਦਾ, ਨਹੀਂ ਤਾਂ ਆ ਕੇ ਨਮਸਕਾਰ ਕਰਕੇ ਮੁੜ ਜਾਂਦੇ ਸੀ। ਉਸ ਦਿਨ ਕਾਫੀ ਸੰਗਤ ਆਈ ਹੋਈ। ਅਰਦਾਸ ਤੋਂ ਹੁਕਮਨਾਮੇ ਤੋਂ ਬਾਅਦ ਜਦੋਂ ਪ੍ਰਸ਼ਾਦ ਵਰਤਾਇਆ, ਪ੍ਰਸ਼ਾਦ ਵਰਤਾਉਣ ਤੋਂ ਬਾਅਦ ਸਾਰੇ ਦਰਬਾਰ ਚੋਂ ਬਾਹਰ ਆ ਗਏ। ਬਾਹਰ ਆ ਕੇ ਸੰਗਤ ਨੇ ਮੇਰਾ ਬਹੁਤ ਸਤਿਕਾਰ ਕੀਤਾ। ਸਾਰਿਆਂ ਨੇ ਮੈਨੂੰ ਬਾਬਾ ਜੀ ਕਹਿ ਕੇ ਬੁਲਾਉਣਾ ਸ਼ੁਰੂ ਕੀਤਾ। ਸਭ ਨੇ ਕਿਹਾ, ਬਾਬਾ ਜੀ ਤੁਹਾਡਾ ਬੜਾ ਪਾਠ ਹੈ ਜਿਹੜਾ ਬੜਾ ਸੁੰਦਰ ਹੈ, ਸਾਡਾ ਬੜਾ ਮਨ ਲੱਗਿਆ, ਬੋਲ ਵੀ ਤੁਹਾਡਾ ਬਹੁਤ ਮਿੱਠਾ ਹੈ, ਬੜੇ ਰਹਾ ਦੇ ਨਾਲ ਤੁਸੀਂ ਪਾਠ ਕੀਤਾ। ਇਸ ਤਰ੍ਹਾਂ ਬਾਬਾ ਜੀ ਕਹਿੰਦੇ ਅਸੀਂ ਨਿਤਨੇਮ ਕਰਕੇ ਉਦੋਂ ਬਾਅਦ ਫਿਰ ਜਲ ਪਾਣੀ ਛਕਿਆ। ਜਲ ਪਾਣੀ ਛਕਣ ਤੋਂ ਬਾਅਦ ਫਿਰ ਮੈਨੂੰ ਕਮੇਟੀ ਵਾਲਿਆਂ ਨੇ ਤਾਂ ਕੁਛ ਕਿਹਾ ਤਾਂ ਨਹੀਂ, ਪਰ ਉਹਨਾਂ ਨੇ ਕਾਫੀ ਵਿਚਾਰਾਂ ਕਰੀਆਂ। ਵਿਚਾਰਾਂ ਕਰਦੇ ਰਹੇ ਤੇ ਮੈਂ ਆਪਦਾ ਆਸਣ ਤੇ ਆਪਦਾ ਜਾ ਕੇ ਕੁਝ ਆਰਾਮ ਕਰਨ ਲੱਗ ਗਿਆ। ਆਰਾਮ ਤੋਂ ਬਾਅਦ ਜਦੋਂ ਸਾਰੇ ਚਲੇ ਗਏ, ਫਿਰ ਅਸੀਂ ਆਪਦਾ ਜਿਹੜਾ ਰੋਜ਼ ਦਾ ਸਾਡਾ ਸੁਖਮਨੀ ਸਾਹਿਬ ਦਾ ਨਿਤਨੇਮ ਸੀਗਾ, ਕਿਉਂਕਿ ਅਸੀਂ ਮਹਾਰਾਜ ਦੀ ਕਿਰਪਾ ਸੀ ਚੌਦਾਂ ਪਾਠ ਅਸੀਂ ਰੋਜ਼ ਸੁਖਮਨੀ ਸਾਹਿਬ ਦੇ ਕਰਦੇ ਸੀ, ਕਿਉਂਕਿ ਇਹ ਲਗਨ ਸਾਨੂੰ ਪਿੰਡ ਤੋਂ ਹੀ ਲੱਗੀ ਹੋਈ ਸੀ। ਜਦ ਤੋਂ ਅਸੀਂ ਛਿਆਨਵੇਂ ਕਰੋੜੀ ਜਥੇਦਾਰ ਸੰਤ ਬਾਬਾ ਚੇਤ ਸਿੰਘ ਜੀ ਦੇ ਕੋਲੇ ਗਏ ਹਾਂ, ਉਦੋਂ ਤੇ ਇਹ ਸਾਡਾ ਨੇਮ ਹੀ ਬਣ ਗਿਆ ਸੀ ਕਿ ਅਸੀਂ ਚੌਦਾਂ ਪਾਠ ਸੁਖਮਨੀ ਸਾਹਿਬ ਦੇ ਰੋਜ਼ ਕਰਨੇ ਹੀ ਕਰਨੇ ਨੇ। ਇਸ ਤਰ੍ਹਾਂ ਕਰਕੇ ਜਿਹੜਾ ਮੇਰਾ ਪਾਠ ਰਹਿ ਜਾਂਦਾ ਸੀ ਉਹ ਮੈਂ ਨਿਤਨੇਮ ਤੋਂ ਬਾਅਦ ਆਪਦੇ ਆਸਣ ਤੇ ਬੈਠ ਕੇ ਕਰਦਾ ਰਹਿੰਦਾ ਸੀ। ਇਸ ਤਰ੍ਹਾਂ ਸਾਡਾ ਭਾਈ ਇਹ ਸਮਾਂ ਲੰਘਦਾ ਗਿਆ ਹੈ। ਆਓ ਅੱਜ ਦੀ ਜਿਹੜੀ ਇਹ ਕਥਾ ਵਿਚਾਰ ਹੈ, ਇੱਥੇ ਜਿੱਥੇ ਤੱਕ ਤੁਸੀਂ ਸਰਵਣ ਕੀਤੀ ਆ, ਅਗਲੀ ਕਥਾ ਅਗਲੇ ਭਾਗ ਵਿੱਚ ਸਰਵਣ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।